ਨਾਭੇ ਦਾ SHO Gurpreet Singh ਆ ਕੇ ਸਾਡੇ ਨਾਲ ਜਾਣੀ ਗੁੰਡਾ ਟਾਈਪ ਗੱਲ ਕਰਦਾ, ਕਹਿੰਦਾ ਬਾਈ ਇਹ ਜਿਹੜਾ ਤਰੀਕਾ ਕਰ ਰਹੇ ਹੋ ਤੁਹਾਡਾ ਬਹੁਤ ਹੀ ਗਲਤ ਆ। ਮੈਂ ਉਹਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਬਾਈ ਅਸੀਂ ਸਵਾਲ ਪੁੱਛਣੇ ਆ, ਅਸੀਂ ਕੋਈ ਨਾਰਾ ਨਹੀਂ ਲਾਉਣਾ, ਕੋਈ ਉਹਨੂੰ ਮਾੜਾ ਚੰਗਾ ਨਹੀਂ ਬੋਲਣਾ। ਕਹਿੰਦਾ ਬਾਈ ਮੈਂ ਹੋਣ ਨਹੀਂ ਦੇਣਾ। ਅੱਜ ਲੋਕਤੰਤਰ ਜਿਹੜਾ ਦੇ ਸਕਦੇ ਆ ਅਸੀਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਅਸੀਂ ਚੁਣ ਕੇ ਭੇਜਿਆ, ਕੀ ਸਾਡਾ ਹੱਕ ਨਹੀਂ ਉਹਨਾਂ ਨੂੰ ਸਵਾਲ ਕਰਨ ਦਾ? ਬਾਈ ਜਦੋਂ ਅਸੀਂ ਸਵਾਲ ਕਰਨ ਵਾਸਤੇ ਤਿਆਰ ਹੁੰਦੇ ਆ ਤਾਂ ਘੱਟੋ ਘੱਟ 300, 350, 400 ਉੱਥੇ ਮੁਲਾਜ਼ਮ ਨੇ ਜਿਹੜੇ ਗੱਡੀਆਂ ਭਰ ਭਰ ਕੇ ਕਮਾਂਡੋ ਦੀਆਂ ਆਉਂਦੀਆਂ ਬਾਈ। ਉੱਥੇ ਅੱਜ ਜਾਣੀ ਜਿਹੜਾ ਅਣ ਐਲਾਨਿਆ ਐਮਰਜੈਂਸੀ ਵਰਗੇ ਹਾਲਾਤ ਆ। ਉੱਥੇ ਪੰਜਾਬ ਪੁਲਿਸ ਨੇ ਬਾਈ ਜਿਹੜੇ ਲੋਕ ਨੇ ਸਾਡੇ ਚੱਕ ਚੱਕ ਕੇ ਜਾਣੀ ਪੱਗਾਂ ਲਾਹ ਲਾਹ ਕੇ ਘੜੀਸ ਘੜੀਸ ਕੇ ਬਾਈ ਇਹਨਾਂ ਨੇ ਗੱਡੀਆਂ ਭਰੀਆਂ। ਪੁਲਿਸ ਪ੍ਰਸ਼ਾਸਨ ਦੇ ਨੁਮਾਇੰਦੇ ਬਹੁਤ ਆਉਂਦੇ ਆ ਸਾਨੂੰ, ਕਹਿੰਦੇ ਆਜੋ ਕੰਮ ਬੰਦ ਕਮਰੇ 'ਚ ਬੈਠ ਕੇ ਤੁਹਾਡੀ ਮੀਟਿੰਗ ਕਰਾ ਦਿੰਦੇ ਆ।
ਬੰਦ ਕਮਰੇ 'ਚ?
ਬਾਈ ਇਹੀ ਤਾਂ ਸਮਝ ਨਹੀਂ ਆਉਂਦੀ ਬੰਦ ਕਮਰੇ 'ਚ ਚਾਹੁੰਦੇ ਕੀ ਆ ਉਹ, ਕਿਉਂਕਿ ਲੋਕਾਂ ਦੇ ਸਵਾਲ ਵੱਡੇ ਆ ਬਾਈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਹੈ ਜਿਸ ਵਿੱਚ ਕਿਸਾਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕੀਤਾ ਜਾਂਦਾ ਹੈ। ਕੀ ਸੀ ਸਾਰਾ ਮਾਮਲਾ, ਕੀ ਆ ਗੱਲਬਾਤ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਤਾ ਲੱਗ ਰਿਹਾ ਕਿ ਕਿਸਾਨ ਦੇਵਮਾਨ ਨੂੰ ਕੁਝ ਸਵਾਲ ਜਵਾਬ ਕਰਨ ਪਹੁੰਚੇ ਸੀਗੇ। ਦੇਵਮਾਨ ਜੀ ਕੱਲੇ ਮਾਜਰੇ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਸਕੂਲ ਦੇ ਵਿੱਚ ਆ ਰਹੇ ਸੀ। ਬਾਈ ਗਮਦੂਰ ਜੀ ਨੇ। ਗਮਦੂਰ ਬਾਈ, ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਸਰਕਾਰ ਦਾਅਵੇ ਕਰ ਰਹੀ ਆ ਕਿ ਸਕੂਲਾਂ ਨੂੰ ਪੜ੍ਹਾਈ ਨੂੰ ਉੱਚੇ ਲੈਵਲ ਤੇ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾ ਰਹੇ ਨੇ, ਕੀ ਗੱਲ ਤੁਸੀਂ ਹੋਣ ਨਹੀਂ ਦੇਣੇ?
ਬਾਈ ਜਿਵੇਂ ਬਿਲਕੁਲ ਇਹ ਇੱਕ ਡਰਾਮਾ ਰਚ ਰਹੀ ਆ ਜਿਹੜੀ, ਕਿਉਂਕਿ ਇਹ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਡਰਾਮੇਬਾਜ਼ ਆ, ਆਪਾਂ ਨੂੰ ਪਤਾ। ਇਹਨਾਂ ਨੇ ਇੱਕ ਡਰਾਮਾ ਜਾਣੀ ਲੋਕਾਂ ਦੇ ਵਿੱਚ ਭਰਮ ਫੈਲਾ ਲਿਆ ਵੀ ਅਸੀਂ ਜਿਹੜੀ ਇਹ ਸਿੱਖਿਆ ਕ੍ਰਾਂਤੀ ਦਾ ਏਜੰਡਾ ਲੈ ਕੇ ਆਏ ਹਾਂ। ਬਾਈ ਅੱਜ ਜਦੋਂ ਅਸੀਂ ਜਾ ਕੇ ਸਾਨੂੰ ਪਤਾ ਲੱਗਿਆ ਕਿ ਪਿੰਡ ਕੱਲੇ ਮਾਜਰੇ ਦੇ ਵਿੱਚ ਇੱਕ ਜਿਹੜੀ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਕਰਨ ਜਾ ਰਹੇ ਆ, ਬਾਈ ਪਿੰਡ ਵਾਲਿਆਂ ਤੋਂ ਪੁੱਛਿਆ ਤਾਂ ਜਿਹੜਾ ਉੱਥੇ ਸਕੂਲ ਦੇ ਕਮਰੇ ਦਾ ਉਦਘਾਟਨ ਕਰ ਰਿਹਾ ਸੀਗਾ ਉਹ 2015 ਦੇ ਵਿੱਚ ਕਮਰਾ ਬਣਿਆ ਸੀਗਾ, ਉਹਦਾ ਯਾਨੀ ਕਿ ਪਰਦਾ ਚੱਕਣ ਜਾ ਰਿਹਾ ਸੀ, ਉਦਘਾਟਨ ਕਰਨ ਜਾ ਰਿਹਾ ਸੀ। ਇਹੀ ਸਵਾਲ ਬਾਈ ਪੁੱਛਣ ਵਾਸਤੇ ਅਸੀਂ ਉੱਥੇ ਖੜੇ ਹੋਏ ਸੀਗੇ। ਪਰ ਜਦੋਂ ਇਹ ਸਾਡੇ ਕੋਲੇ ਆ ਕੇ ਪਤਾ ਲੱਗਦਾ ਉਹਨਾਂ ਨੂੰ ਵੀ ਇਹ ਸਵਾਲ ਕਰਨ ਵਾਸਤੇ ਆਏ ਆ ਤਾਂ ਬੜੀ ਬੜੀ ਭਾਰੀ ਗਿਣਤੀ ਦੇ ਵਿੱਚ ਪੁਲਿਸ ਆਉਂਦੀ ਆ ਸਾਡੇ ਕੋਲੇ। ਨਾਭੇ ਦਾ SHO Gurpreet Singh ਆ ਕੇ ਸਾਡੇ ਨਾਲ ਜਾਣੀ ਗੁੰਡਾ ਟਾਈਪ ਗੱਲ ਕਰਦਾ, ਕਹਿੰਦਾ ਬਾਈ ਇਹ ਜਿਹੜਾ ਤਰੀਕਾ ਕਰ ਰਹੇ ਹੋ ਤੁਹਾਡਾ ਬਹੁਤ ਹੀ ਗਲਤ ਆ। ਮੈਂ ਉਹਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਬਾਈ ਅਸੀਂ ਸਵਾਲ ਪੁੱਛਣੇ ਆ, ਅਸੀਂ ਕੋਈ ਨਾਰਾ ਨਹੀਂ ਲਾਉਣਾ, ਕੋਈ ਉਹਨੂੰ ਮਾੜਾ ਚੰਗਾ ਨਹੀਂ ਬੋਲਣਾ। ਕਹਿੰਦਾ ਬਾਈ ਮੈਂ ਹੋਣ ਨਹੀਂ ਦੇਣਾ।
ਅੱਛਾ।
ਉਹਨੇ ਜਾਣੀ ਸਾਫ਼ ਸ਼ਬਦਾਂ 'ਚ ਸਾਨੂੰ ਕਿਹਾ। ਅਸੀਂ ਕਿਹਾ ਬਾਈ ਜੋ ਥੋਤੋਂ ਬਣਦਾ ਉਹ ਤੁਸੀਂ ਕਰੋ, ਅਸੀਂ ਤਾਂ ਇਸੇ ਤਰ੍ਹਾਂ ਸਵਾਲ ਪੁੱਛਾਂਗੇ। ਤਾਂ ਬਾਈ ਨਾਲ ਦੀ ਨਾਲ ਡਿਪਟੀ ਮੈਡਮ ਆ ਜਿਹੜੀ ਨਾਭੇ ਤੋਂ, ਉਹ ਪਹੁੰਚਦੀ ਆ, ਉਹਦਾ ਰਵੱਈਆ ਵੀ ਬਾਈ ਇਹੀ ਰਿਹਾ। ਉਹ ਕਹਿੰਦੀ ਮੈਂ ਇਹ ਹੋਣ ਨਹੀਂ ਦੇਣਾ, ਤੁਹਾਡਾ ਤਰੀਕਾ ਗਲਤ ਆ। ਭਰਾਵੋ, ਕੀ ਅੱਜ ਲੋਕਤੰਤਰ ਜਿਹੜਾ ਦੇ ਸਕਦੇ ਆ ਅਸੀਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਅਸੀਂ ਚੁਣ ਕੇ ਭੇਜਿਆ, ਕੀ ਸਾਡਾ ਹੱਕ ਨਹੀਂ ਉਹਨਾਂ ਨੂੰ ਸਵਾਲ ਕਰਨ ਦਾ? ਜਦੋਂ ਬਾਈ ਅਸੀਂ ਉਹਨਾਂ ਨੂੰ ਸਵਾਲ ਕਰਨ ਵਾਸਤੇ ਜਾਣੀ ਤਿਆਰ ਹੋਏ।
ਭਗਵੰਤ ਮਾਨ ਸਾਹਿਬ ਤਾਂ ਖੁਦ ਕਹਿੰਦੇ ਸੀਗੇ ਕਿ ਯਾਰ ਸਵਾਲ ਕਰੋ, ਜੇ ਕੋਈ ਕੰਮ ਆ, ਕੋਈ ਗੱਲ ਆ, ਤੁਸੀਂ ਸਵਾਲ ਕਰੋ ਇਹਨਾਂ ਦੇ ਮੰਤਰੀਆਂ ਨੂੰ, ਵਿਧਾਇਕਾਂ ਨੂੰ। ਹੁਣ ਆਪਣੀ ਵਾਰੀ ਬਾਈ ਤਕਲੀਫ ਕਿਉਂ ਆ?
ਬਈ ਆਹੀ ਚੀਜ਼ ਪਤਾ ਨਹੀਂ ਸਮਝ ਨਹੀਂ ਆ ਰਹੀ, ਕਿਉਂਕਿ ਲੋਕਾਂ ਨੇ ਤੇ ਨੁਮਾਇੰਦੇ ਤਿਆਰ ਕੀਤੇ ਆ, ਗੱਦੀਆਂ ਤੇ ਬਿਠਾਏ ਆ, ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜ ਰਹੇ ਆ। ਬਈ ਜਦੋਂ ਅਸੀਂ ਸਵਾਲ ਕਰਨ ਵਾਸਤੇ ਤਿਆਰ ਹੁੰਦੇ ਆ ਤਾਂ ਘੱਟੋ ਘੱਟ 300, 350, 400 ਉੱਥੇ ਮੁਲਾਜ਼ਮ ਨੇ ਜਿਹੜੇ ਗੱਡੀਆਂ ਭਰ ਭਰ ਕੇ ਕਮਾਂਡੋ ਦੀਆਂ ਆਉਂਦੀਆਂ ਬਾਈ। ਉੱਥੇ ਅੱਜ ਜਾਣੀ ਜਿਹੜਾ ਅਣ ਐਲਾਨਿਆ ਐਮਰਜੈਂਸੀ ਵਰਗੇ ਹਾਲਾਤ ਆ, ਉੱਥੇ ਪੰਜਾਬ ਪੁਲਿਸ ਨੇ ਬਾਈ ਜਿਹੜੇ ਲੋਕ ਨੇ ਸਾਡੇ ਚੱਕ ਚੱਕ ਕੇ, ਜਾਣੀ ਪੱਗਾਂ ਲਾਹ ਲਾਹ ਕੇ, ਘੜੀਸ ਘੜੀਸ ਕੇ ਬਾਈ ਇਹਨਾਂ ਨੇ ਗੱਡੀਆਂ ਭਰੀਆਂ। ਜਾਣੀ ਅੱਜ ਨੰਗਾ ਨਾਚ ਬਾਈ ਕੱਲੇ ਮਾਜਰੇ ਦੇ ਵਿੱਚ, ਜਾਣੀ ਦੇਵ ਮਾਨ ਦੇ ਇਸ਼ਾਰੇ ਤੇ, ਮੈਡਮ ਡਿਪਟੀ ਜਿਹੜੀ ਐਸਐਸਪੀ ਇੱਥੇ ਆਪਣੇ ਨਾਭਾ, ਉਹਨਾਂ ਦੇ ਇਸ਼ਾਰੇ ਤੇ ਜਾਣੀ ਵਿੱਚ ਹਾਜ਼ਰ ਸੀ ਬਾਈ ਉਹ, ਉਹਨਾਂ ਨੇ ਬਾਈ ਅੱਖੀਂ ਖੜ੍ਹ ਕੇ ਮਤਲਬ ਇਹ ਨੰਗਾ ਨਾਚ ਕਰਿਆ। ਸੋ ਅੱਜ ਲੋਕਾਂ ਦੀਆਂ ਪੱਗਾਂ, ਜਿਹੜਾ ਪੰਜਾਬ ਜਾਣੀ ਅਸੀਂ ਪੱਗ ਨੂੰ ਸਿਰ ਦਾ ਤਾਜ ਸਮਝਦੇ ਹਾਂ ਬਾਈ, ਅੱਜ ਇਹਨਾਂ ਨੇ ਸਾਡੇ ਕਿਸਾਨਾਂ ਦੀਆਂ ਪੱਗਾਂ ਪਿੰਡ ਕੱਲੇ ਮਾਜਰੇ ਚ ਰੋਲੀਆਂ ਨੇ। ਬਾਈ ਕੋਈ ਗੱਲ ਨਹੀਂ, ਕਿਉਂਕਿ ਅੱਜ ਠੀਕ ਹੈ, ਆਹ ਥੋੜ੍ਹਾ ਟਾਈਮ ਲੰਘਣ ਦੋ, ਸਾਲ ਡੇਢ ਸਾਲ ਬਾਅਦ ਲੋਕਾਂ ਦੇ ਵਿੱਚ ਜਦੋਂ ਆਉਣਗੇ ਬਾਈ ਜਵਾਬ ਦੇਵਾਂਗੇ, ਹਰ ਪਿੰਡ ਦੇ ਵਿੱਚ ਇਹਨਾਂ ਦਾ ਬਾਈਕਾਟ ਕਰਾਂਗੇ। ਤਾਂ ਜਾਣੀ ਇਹਨਾਂ ਦੀ ਜਿਹੜੀ ਭਾਜੀ ਪਾਈ ਹੋਈ ਆ, ਇਹਨਾਂ ਦਾ ਡਬਲ ਕਰਕੇ ਬਾਈ ਮੋੜਾਂਗੇ ਇਹਨਾਂ ਨੂੰ।
ਬਾਈ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਬਈ ਬਹੁਤ ਪਿੰਡਾਂ 'ਚ ਹਰ ਕੋਈ ਆਪਣੀ ਜਥੇਬੰਦੀ ਬਣਾਈ ਬੈਠਾ ਏ, ਹਰ ਕੋਈ ਪ੍ਰਧਾਨ ਕਹਾਉਂਦਾ ਏ, ਬੰਦੇ ਟੁੱਟ ਗਏ ਯਾਰ, ਤੁਸੀਂ 10 ਬੰਦੇ ਇਕੱਠੇ ਨਹੀਂ ਹੁੰਦੇ, ਕਿੱਦਾਂ ਤੁਸੀਂ ਲੜਾਈ ਲੜ ਲੈਂਗੇ? ਏਕੇ ਦੀ ਬਹੁਤ ਲੋੜ ਹੈ।
ਬਿਲਕੁਲ ਬਾਈ, ਇਹ ਗੱਲ ਆਪਾਂ ਵੀ ਸਮਝਦੇ ਹਾਂ ਕਿ ਲੋਕਾਂ 'ਚ ਏਕੇ ਦੀ ਲੋੜ ਆ ਔਰ ਲੋਕ ਵੀ ਇਹ ਗੱਲ ਸਮਝਦੇ ਨੇ। ਪਰ ਜੇ ਆਪਾਂ ਨਿਗਾਹ ਮਾਰੀਏ ਪੰਜਾਬ ਤੇ ਭਾਰਤ ਦੀ ਗੱਲ, ਅੱਜ ਬਾਈ ਇੱਕੋ ਹੀ ਜਿਹੜਾ ਵਰਗ ਆ ਉਹ ਕਿਸਾਨੀ ਦਾ ਵਰਗ ਆ, ਜਿਹੜਾ ਕਿਸਾਨੀ ਇਹ ਆਪਣੀਆਂ ਹੱਕੀ ਮੰਗਾਂ ਲਈ ਪੂਰੇ ਭਾਰਤ ਦੇ ਲਈ ਕਿਸਾਨੀ ਮਤਲਬ ਸੰਘਰਸ਼ ਲੜ ਰਿਹਾ। ਪਰ ਜੇ ਬਾਈ ਆਹ ਗੱਲ ਸੋਚ ਕੇ ਆਪਾਂ ਉਹ ਇਹ ਜਿਹੜਾ ਕਿਸਾਨੀ ਵਾਲਾ ਵਰਗ ਆ ਘਰ ਬਹਿ ਜਾਂਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਪੂਰਾ ਭਾਰਤ ਆ, ਜਾਣੀ ਇਹ ਮੋਦੀ ਹਕੂਮਤ ਦੇ ਗੁਲਾਮ ਬਣ ਜੂਗਾ। ਸੋ ਇਹ ਅੱਜ ਲੋੜ ਆ ਸਾਨੂੰ ਇਹਨਾਂ ਜਿਹੜੇ ਸੰਘਰਸ਼ੀ ਯੋਧੇ ਨੇ ਇਹਨਾਂ ਦਾ ਸਾਥ ਦੇਣ ਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਇਹ ਲੋਕਾਂ ਨੂੰ ਪਹਿਚਾਣ ਹੋ ਜੂ ਕਿਹੜੇ ਲੋਕਾਂ ਦੇ ਹੱਕਾਂ 'ਚ ਲੜ ਰਹੇ ਆ ਜਾਂ ਜਿਹੜੇ ਆ ਝਾੜੂ ਵਾਲੇ ਝੂਠਾ ਇਨਕਲਾਬ ਲੈ ਕੇ ਆਏ ਆ, ਉਹ ਕੀ ਕਰ ਰਹੇ ਆ। ਇਹ ਆਉਣ ਵਾਲੇ ਦਿਨਾਂ 'ਚ ਬਾਈ ਨਿਖਰ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ ਬਾਈ।
ਬਾਈ ਜਦੋਂ ਉੱਥੇ ਪਹੁੰਚਦੇ ਹੋ, ਦੇਵ ਮਾਨ ਨਾਲ ਗੱਲ ਹੁੰਦੀ ਆ ਤੁਹਾਡੇ? ਜਦੋਂ ਤੁਸੀਂ ਉੱਥੇ ਖੜ੍ਹੇ ਹੋ, ਦੇਵ ਮਾਨ ਆਉਂਦਾ ਏ, ਗੱਡੀਆਂ ਆਉਂਦੀਆਂ ਨੇ, ਤੁਸੀਂ ਉੱਥੇ ਹੀ ਸੀ ਉਦੋਂ?
ਬਿਲਕੁਲ ਬਾਈ, ਮੈਨੂੰ ਜਦੋਂ ਪਤਾ ਲੱਗਦਾ ਵੀ 10 ਵਜੇ ਕੱਲੇ ਮਾਜਰੇ ਆਉਂਦਾ ਸੀ, 9:30 ਵਜੇ ਬਾਈ ਜਦੋਂ ਮੈਂ ਨਾਭਿਓਂ ਨਿਕਲਦਾ, ਮੇਰੇ ਮੂਹਰੇ ਗੱਡੀ ਉਹਨਾਂ ਦੀ ਨਿਕਲਦੀ ਆ, ਕਿਉਂਕਿ 9:30 ਵਜੇ ਮਹਿਸ ਪਿੰਡ ਉਹਨਾਂ ਨੇ ਉਦਘਾਟਨ ਕਰਨਾ ਸੀਗਾ। ਤਾਂ ਉਹਦੇ ਲਵੇ ਦੀ ਜਦੋਂ ਮੈਂ ਲੰਘਦਾ ਤਾਂ 9:30 ਵਜੇ ਤੋਂ ਲੈ ਕੇ 1:30, 1:45 ਵਜੇ ਤੱਕ ਬਾਈ ਉਹਨਾਂ ਦੇ ਇੰਤਜ਼ਾਰ ਕਰਦੇ ਆ, ਦੇਵ ਮਾਨ ਨਹੀਂ ਆਉਂਦਾ। ਪਰ ਉਹਨਾਂ ਦੇ ਨੁਮਾਇੰਦੇ, ਪੁਲਿਸ ਪ੍ਰਸ਼ਾਸਨ ਦੇ ਨੁਮਾਇੰਦੇ ਬਹੁਤ ਆਉਂਦੇ ਆ, ਸਾਨੂੰ ਕਹਿੰਦੇ ਆ ਜਾਓ, ਬੰਦ ਕਮਰੇ 'ਚ ਬੈਠ ਕੇ ਤੁਹਾਡੀ ਮੀਟਿੰਗ ਕਰਾ ਦਿੰਦੇ ਆ।
ਬੰਦ ਕਮਰੇ 'ਚ?
ਬਾਈ ਇਹੀ ਤਾਂ ਸਮਝ ਨਹੀਂ ਆਉਂਦੀ, ਬੰਦ ਕਮਰੇ 'ਚ ਚਾਹੁੰਦੇ ਕੀ ਆ ਉਹ, ਕਿਉਂਕਿ ਲੋਕਾਂ ਦੇ ਸਵਾਲ ਵੱਡੇ ਆ ਬਾਈ। ਜਿਹੜਾ ਉੱਥੇ ਉਦਘਾਟਨ ਕਰਨ ਆ ਰਿਹਾ ਸੀ, ਉੱਥੇ 1 ਰੁਪਈਆ ਨਹੀਂ ਲਾਇਆ। ਅਸੀਂ ਪੁੱਛਣਾ ਸੀ ਵੀ ਬਾਈ ਇੱਥੇ ਬਣਾਇਆ ਕੀ ਆ ਤੈਂ? ਜੇ ਤੈਂ ਨਹੀਂ ਬਣਾਇਆ, ਪਿੰਡ ਨੂੰ 5 ਲੱਖ ਰੁਪਏ ਦਾ ਚੈੱਕ ਦੇ, ਤੇਰੇ ਹਾਰ ਪਾ ਕੇ ਅਸੀਂ ਸਵਾਗਤ ਕਰਾਂਗੇ। ਅਸੀਂ ਇਹ ਪੁੱਛਣਾ ਸੀ ਬਾਈ, ਉਹਨਾਂ ਸਵਾਲਾਂ ਤੋਂ ਭੱਜ ਕੇ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਬੁਲਾਇਆ, ਜਾਣੀ ਸਾਨੂੰ ਚੱਕ ਕੇ ਅਰੈਸਟ ਕਰਕੇ ਸਾਨੂੰ 1:30, 1:45, 2 ਵਜੇ ਅਰੈਸਟ ਕਰਕੇ ਉੱਥੋਂ ਲੈ ਕੇ ਆਉਂਦੇ ਆ। 2:30 ਵਜੇ ਬਾਈ ਉਹ ਕੱਲੇ ਮਾਜਰੇ ਪਹੁੰਚਦਾ। ਜਾਣੀ ਜਿੰਨਾ ਚਿਰ ਅਸੀਂ ਉੱਥੇ ਖੜ੍ਹੇ ਆ, ਸਵਾਲ ਤਾਂ ਸਾਨੂੰ ਕੀ ਉਹਨਾਂ ਨੇ ਜਵਾਬ ਦੇਣਾ।
ਬਾਈ, ਕੋਈ ਤਾਂ ਕੰਧ ਪਾੜ ਕੇ ਬੈਕ ਸਾਈਡ ਤੇ ਦੀ ਆਉਂਦਾ, ਕੋਈ ਆਉਂਦਾ ਹੀ ਨਹੀਂ, ਸਾਰਾ ਦਿਨ ਉਡੀਕੀ ਜਾਂਦੇ ਨੇ। ਤੇ ਕੋਈ ਜੇ ਪਹੁੰਚਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਪਹੁੰਚਦਾ ਹੈ। ਕੀ ਖਤਰਾ ਕੀ ਹੈ?
ਬਿਲਕੁਲ, ਜਿਵੇਂ ਸਾਜਲੀ ਪਿੰਡ ਦੇ ਵਿੱਚ ਦੇਖਿਆ, ਉੱਥੇ ਉਦਘਾਟਨ ਕਰਨ ਮੁੱਖ ਮੰਤਰੀ ਪਹੁੰਚਦਾ ਬਾਈ, ਉਹ ਹੈਲੀਕਾਪਟਰ ਨਾਲ ਆਉਂਦਾ। ਦੇਖੋ, ਡਰ ਲੱਗਦਾ ਇਹਨਾਂ ਨੂੰ, ਜਿਹੜੇ ਕਹਿੰਦੇ ਨੇ ਨਾ ਲੋਕਾਂ ਦੇ ਨੁਮਾਇੰਦੇ ਅਸੀਂ, ਸੜਕਾਂ ਤੇ ਉਤਰਨ ਨੂੰ ਇਹਨਾਂ ਨੂੰ ਡਰ ਲੱਗਦਾ। ਜਾਣੀ ਜਿਹੜਾ ਵੀਆਈਪੀ ਕਲਚਰ ਇਹ ਤੰਜ ਕੱਸਦਾ ਸੀਗਾ ਦੂਜੀਆਂ ਸਰਕਾਰਾਂ ਤੇ, ਬਾਈ ਅੱਜ ਦੁੱਗਣਾ ਜਿਹੜਾ ਵੀਆਈਪੀ ਕਲਚਰ ਇਹ ਲਈ ਫਿਰਦਾ। ਸੋ ਲੋਕ ਇਹ ਚੀਜ਼ ਪਹਿਚਾਣਦੇ ਨੇ। ਜਾਣੀ ਇੱਕ ਚੀਜ਼ ਬਾਈ ਤੁਹਾਡੇ ਮਾਧਿਅਮ ਤੋਂ ਕਹਿਣਾ ਮੈਂ, 2027 ਦਾ ਜਿਹੜਾ ਇਲੈਕਸ਼ਨ ਹੋਊਗਾ ਨਾ, ਉਹ ਇਹਨਾਂ ਲਈ ਬੜੀ ਇਮਤਿਹਾਨ ਦੀ ਘੜੀ ਹੋਊ। ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ। ਜਿਵੇਂ ਭਗਵੰਤ ਮਾਨ ਨੇ ਕਿਹਾ ਸੀ, "डला तो डला होता है, पता नहीं किधर से चला होता है।" ਫਿਰ ਲੋਕ ਦੱਸਣਗੇ ਵੀ ਇਹ ਡਲਾ ਤੋਂ ਡਲਾ ਹੈ, ਕਿਧਰ ਸੇ ਚਲਾ ਹੈ, ਇਹ ਲੋਕ ਦੱਸਣਗੇ ਬਾਈ, ਕਿਉਂਕਿ 2027 ਕੋਈ ਬਹੁਤੀ ਦੂਰ ਨਹੀਂ। ਇਹ ਆਉਣ ਵਾਲੇ ਦਿਨਾਂ 'ਚ ਇੱਕ ਵੀ ਮੈਨੂੰ ਲੱਗਦਾ ਪੂਰੇ ਪੰਜਾਬ 'ਚੋਂ ਇਹਨਾਂ ਦੀ ਸੀਟ ਨਹੀਂ ਆਉਣੀ ਬਾਈ। ਖੁਦ ਮੁੱਖ ਮੰਤਰੀ ਧੂਰੀ ਤੋਂ ਬਾਈ ਹਾਰੂਗਾ, ਇਹ ਮੈਂ ਦਾਅਵਾ ਕਰਦਾ। ਦੇਵ ਮਾਨ ਨੂੰ ਬਾਈ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਤੁਹਾਨੂੰ ਅੱਜ ਤੁਹਾਡੇ ਇਸ ਮਾਧਿਅਮ ਨਾਲ ਐਲਾਨ ਕਰਦੇ ਹਾਂ ਅਸੀਂ।
ਲੋਕ ਜੁੜਨਗੇ ਤੁਹਾਡੇ ਨਾਲ?
ਬਾਈ, ਲੋਕ ਤਾਂ ਦੁਖੀ ਆ ਇਹਨਾਂ ਤੋਂ, ਕਿਉਂਕਿ ਇਹ ਝੂਠਾ ਇਨਕਲਾਬ ਦਾ ਜਿਹੜਾ ਲੈ ਕੇ ਆਇਆ। ਅੱਜ ਠੀਕ ਆ, ਮਜਬੂਰੀਆਂ ਨੇ ਲੋਕਾਂ ਦੀਆਂ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਜਿਹਦੀ ਥਾਣੇਦਾਰੀ ਹੁੰਦੀ ਆ, ਉਹਨੂੰ ਹਰੇਕ ਸਲਾਮ ਕਰ ਦਿੰਦਾ। ਅੱਜ ਉਹ ਸਾਲ ਡੇਢ ਸਾਲ ਪਿਆ, ਲੋਕ ਸੋਚਦੇ ਆ ਵੀ ਸ਼ਾਇਦ ਸਾਨੂੰ ਕੁਛ ਨਾ ਕੁਛ ਮਿਲ ਜੂ। ਬਾਈ ਨਹੀਂ, ਕਿਉਂਕਿ ਜਦੋਂ 3 ਸਾਲਾਂ 'ਚ 1 ਰੁਪਈਆ ਦਾ ਇਹਨਾਂ ਪਿੰਡਾਂ 'ਚ ਨਹੀਂ ਲਾਇਆ ਬਾਈ। ਪਿੰਡਾਂ ਦਾ ਸੜਕਾਂ ਦਾ ਹਾਲ ਤੁਸੀਂ ਦੇਖ ਲਓ ਕੀ ਬੁਰਾ ਹਾਲ ਆ। ਕਰਪਸ਼ਨ ਦਾ ਹਰੇਕ ਜਗ੍ਹਾ ਤੇ ਦੁੱਗਣਾ ਵਧਿਆ ਪਿਆ ਬਾਈ। ਜਾਣੀ ਇੰਨਾ ਮਾੜਾ ਜਿਹੜਾ ਰਾਜ ਇਹਨਾਂ ਨੇ ਦਿੱਤਾ 3 ਸਾਲਾਂ 'ਚ, ਲੋਕਾਂ ਦਾ ਬਾਈ ਨੱਕ ਉਤਰ ਗਿਆ ਇਹਨਾਂ ਤੋਂ, ਜੀ ਉਤਰ ਗਿਆ ਇਹਨਾਂ ਤੋਂ। ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਟੱਕਰਨਗੇ ਲੋਕ।
ਜੀ, ਧੰਨਵਾਦ ਬਾਈ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਬਾਈ ਗਮਦੂਰ ਜੀ, ਕਹਿੰਦੇ ਆਉਣ ਵਾਲੇ ਟਾਈਮ 'ਚ ਟੱਕਰਾਂਗੇ। ਫਿਲਹਾਲ ਇਹਨਾਂ ਨੂੰ ਇੱਥੋਂ ਹੁਣ ਛੱਡ ਦਿੱਤਾ ਗਿਆ ਹੈ, ਭਾਦਸੋਂ ਥਾਣੇ 'ਚ ਸੀ ਇਹ। ਅੱਗੇ ਕੀ ਹੁੰਦਾ ਉਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਤੇ।